ਕਿਸਾਨਾਂ ਨੇ ਟਰਾਲੀ ਚੋਰੀ ਦੇ ਮਸਲੇ ਨੂੰ ਲੈ ਕੇ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ। ਤੁਸੀਂ ਦੇਖ ਰਹੇ ਹੋ ਕਿਸਾਨਾਂ ਦਾ ਇਕੱਠ ਆ ਜਿਹੜਾ ਉਹ ਵੱਧਦਾ ਜਾ ਰਿਹਾ ਹੈ।
ਇਹ ਆਮ ਆਦਮੀ ਲੋਕਾਂ ਦੀ ਸਰਕਾਰ ਨਹੀਂ, ਇਹ ਲੁਟੇਰਿਆਂ ਦੀ ਸਰਕਾਰ ਹੈ। ਇਹਨਾਂ ਨੇ ਆਪਦੇ ਢਿੱਡ ਭਰੇ ਆ, ਆਪਦੇ ਘਰ ਭਰੇ ਆ।
ਜੇ ਖਨੌਰੀ ਤੇ ਸ਼ੰਭੂ ਤੋਂ ਉਠਾ ਸਕਦੇ ਨੇ ਜੀ, ਇੱਥੇ ਵੀ ਜ਼ਬਰ ਹੋ ਸਕਦਾ ਹੈ।
ਕੋਈ ਗੱਲ ਨਹੀਂ, ਕਰ ਲੈਣ ਬਈ, ਖੁੱਲਾ ਪਿਆ ਮੈਦਾਨ, ਖੁੱਲਾ ਚੈਲੰਜ ਹੈ ਇਹ ਸਰਕਾਰ ਨੂੰ ਕਿ ਅੱਜ ਉਠਾ ਦਿਓ ਤੁਸੀਂ, ਫਿਰ ਨਿਬੜਾਂਗੇ ਅੱਗੇ ਆ ਕੇ।
ਹੂੰ
ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ, ਇੱਥੋਂ ਦਾ ਐਮਐਲਏ ਦੇਵਮਾਨ ਦਾ ਪੂਰਾ ਹੱਥ ਹੈ, ਇਨਵੋਲਵ ਹੈ।
ਪਰ ਦੇਵਮਾਨ
ਤੇ ਗੁਰਲਾਲ ਘਨੌਰ ਨੂੰ ਤੇ ਪੱਪੂ ਪੰਕਜ ਨੂੰ ਛੱਬੀ ਜਨਵਰੀ ਨੂੰ ਸਨਮਾਨਿਤ ਕੀਤਾ ਜਾਣਾ ਚਾਹੀਦਾ, ਕਿਉਂਕਿ ਚੋਰ ਕਿੱਥੇ ਕਿੱਥੋਂ ਮਿਲਦੇ ਨੇ?
ਹੂੰ
ਕਿ ਤਿੰਨ ਕਰੋੜ ਪੈਂਹਠ ਲੱਖ ਸਤੱਤਰ ਲੱਖ ਕੁਛ ਸੌ ਰੁਪਈਏ ਵੀ ਇੰਨਾ ਨੁਕਸਾਨ ਹੋਇਆ, ਉਹਦੀ ਲਿਸਟ ਕਿਹਨੂੰ ਦਈਏ, ਕਿਹਨੇ ਮੰਗੀ ਆ ਸਾਡੇ ਤੋਂ ਬਾਈ?
ਦੇਵਮਾਨ ਜੀ ਮੰਗ ਰਹੇ ਸੀ ਜੀ।
ਦੇਵ ਦੇਵਮਾਨ ਨੇ ਤਾਂ ਹੁਣ ਮੰਗੀ ਆ ਜਦੋਂ ਇਧਰੋਂ ਲੋਕਾਂ ਦੀ ਤਾਕਤ ਦੇ ਛਿੱਤਰ ਪੈਣ ਲੱਗੇ ਸਿਰ 'ਚ। ਪਹਿਲਾਂ ਦਿੱਲੀ ਅੰਦੋਲਨ ਦੇ ਵਿੱਚ ਇਹ ਧਰਨਿਆਂ 'ਚ ਬੈਠੇ ਆ, ਇਹਨਾਂ ਦੀ ਸਰਕਾਰ ਉਹਨਾਂ ਧਰਨਿਆਂ 'ਚ ਵੀ ਲੋਕਾਂ ਨੇ ਬਣਾਈ ਹੈ। ਜੇ ਕਿਸਾਨਾਂ ਦੇ ਨਾਲ ਹੁੰਦੇ ਤਾਂ ਬਾਈ ਇਹਨਾਂ ਦਾ ਫਰਜ਼ ਨਹੀਂ ਬਣਦਾ ਸੀ ਕਿ ਜਬਰੀ ਅੰਦੋਲਨ ਉਠਾਇਆ ਜਾਂਦਾ। ਲੂਣ ਤੋਂ ਲਾ ਕੇ ਟਰੈਕਟਰਾਂ ਤੋਂ ਖਾਣ ਪੀਣ ਵਾਲੇ ਸਿਲੰਡਰ, ਫਰਿੱਜ, ਏਸੀ ਐਰਾ ਵਗੈਰਾ ਕਿਹੜੇ ਕਿਸਾਨ ਨੂੰ ਦੇਤਾ ਇਹਨਾਂ ਨੇ? ਕਿਹੜੇ ਕਿਸਾਨ ਦੀ ਟਰਾਲੀ ਦੀ ਭਰਪਾਈ ਕਰਤੀ? ਕਿੰਨੀ ਲੁੱਟ ਜਿੰਨੀ ਹੋਈ ਹੈ ਉਹਦੇ ਵਿੱਚੋਂ ਇੱਕ ਇੰਚ ਇੱਕ ਰੱਤੀ ਭਰ ਸਮਾਨ ਦੀ ਭਰਪਾਈ ਸਰਕਾਰ ਨੇ ਕਰਤੀ। ਅਸਤੀਫੇ ਨਾਲ ਸਾਨੂੰ ਇਨਸਾਫ ਮਿਲ ਗਿਆ। ਪੰਕਜ ਪੱਪੂ ਹੈ, ਇਹ ਦੇਵਮਾਨ ਦੀ ਸਹਿ ਦੇ ਉੱਤੇ ਇੱਥੇ ਪੂਰੀ ਗੁੰਡਾਗਰਦੀ ਦੇ ਨਾਲ, ਉਹਦੇ ਘਰ ਵਾਲੀ ਪ੍ਰਧਾਨ ਸੀਗੀ ਨਗਰ ਕੌਂਸਲ ਦੀ, ਪੂਰੀ ਗੁੰਡਾਗਰਦੀ ਨਾਲ ਇਹ ਪੂਰੇ ਨਾਭੇ ਦੇ ਵਿੱਚ ਆਪਦੀ ਦਾਦਾਗਿਰੀ ਦਿਖਾਉਂਦਾ ਰਿਹਾ ਤੇ ਪੂਰੀ ਚੋਰੀ ਦਾ ਵੀ ਇਹਦਾ ਵੱਡੇ ਇਹਦੇ ਕੋਲੇ ਇਹੋ ਜਿਹੇ ਗੁੰਡੇ ਰੱਖੇ ਹੋਏ ਆ ਜਿਹੜੇ ਚੋਰੀ ਦਾ ਸਮਾਨ ਲਿਆ ਕੇ ਇਹਦੀ ਵਰਕਸ਼ਾਪ ਤੋਂ ਵੱਢ ਟੁੱਕ ਕੇ ਵੇਚਦੇ, ਜਾਣੀ ਮੋਟਾ ਕੰਮ ਕਰਦੇ ਆ।
ਕਿ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਮੈਂ ਖੁਦ ਕਿਸਾਨਾਂ ਦਾ ਪੁੱਤ ਹਾਂ ਜੀ।
ਕੌਣ ਉਹ ਕਿਸਾਨਾਂ ਦਾ ਪੁੱਤ ਕਿੱਥੇ ਹੈ? ਉਹ ਮਾਸਟਰ ਦਾ ਮੁੰਡਾ ਯਾਰ, ਹੁੰਦੀ ਸੁੰਦੀ ਗੱਲ ਕਰੋ। ਉਹਨੇ ਕਦੋਂ ਕਿਆਰੇ ਤੋੜੇ ਨੇ?
ਉਹ ਤਾਂ ਕਹਿੰਦੇ ਜੀ ਅਸੀਂ ਸਾਰਾ ਕੁਝ ਕੀਤਾ।
ਕਦੋਂ ਕਦੋਂ ਕਿਹੜੇ ਸਾਲ 'ਚ?
ਹੂੰ
ਬੇਲ ਹੋ ਚੁੱਕੀ ਹੈ, ਅਰੈਸਟ ਉਹਦੀ ਪਾ ਲਈ, ਸ਼ਾਮਲ ਤਫਤੀਸ਼ ਕਰ ਲਿਆ ਉਹਦਾ। ਜੋ ਸਾਡੀ ਕਾਨੂੰਨ ਦੀ ਪ੍ਰਕਿਰਿਆ ਉਹ ਅਸੀਂ ਪੂਰੀ ਕਰ ਚੁੱਕੇ ਹਾਂ।
ਕੋਰਟ ਤੋਂ ਅਗਾਹੂ ਜ਼ਮਾਨਤ ਮਿਲ ਚੁੱਕੀ ਆ ਤੇ ਉਹ ਕਹਿੰਦੇ ਜੀ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੋਇਆ ਸਾਰਾ ਕੁਝ।
ਇਹ ਮਿਲੀ ਭੁਗਤਣਾ ਜੀ, ਜੋ ਪਰਚਾ ਦਰਜ ਹੁੰਦਾ ਸਫਾ ਮਿਸਲ ਦੇ ਉੱਤੇ, ਜੇ ਜਿੰਨਾ ਚਿਰ ਉਹਦੇ ਖਿਲਾਫ ਕੋਈ ਸਬੂਤ ਜਾਂ ਕੋਈ ਗੱਲ ਨਹੀਂ ਹੁੰਦਾ, ਓਨਾ ਚਿਰ ਆਪਾਂ ਉਹਨੂੰ ਅਰੈਸਟ ਨਹੀਂ ਕਰ ਸਕਦੇ।
ਸੋ ਨਾਭਾ ਦੇ ਵਿੱਚ ਪੱਕਾ ਧਰਨਾ ਹੈ ਜਿਹੜਾ ਚੱਲ ਰਿਹਾ ਹੈ। ਕਿਸਾਨਾਂ ਨੇ ਟਰਾਲੀ ਚੋਰੀ ਦੇ ਮਸਲੇ ਨੂੰ ਲੈ ਕੇ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ। ਤੁਸੀਂ ਦੇਖ ਰਹੇ ਹੋ ਕਿਸਾਨਾਂ ਦਾ ਇਕੱਠ ਆ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ। ਸੰਯੁਕਤ ਗੈਰ ਰਾਜਨੀਤਿਕ ਜਿਹੜਾ ਕਿਸਾਨ ਮੋਰਚਾ ਹੈ ਉਹਦੇ ਵੱਖ-ਵੱਖ ਆਗੂ ਇੱਥੇ ਪਹੁੰਚ ਰਹੇ ਨੇ। ਸੋ ਵੱਡਾ ਇਕੱਠ ਆ ਜਿਹੜਾ ਦਿਖਾਈ ਦੇ ਰਿਹਾ ਹੈ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਨਿਆਲ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰਾਂਗੇ ਉਹ ਕਿਸ ਤਰ੍ਹਾਂ ਦੇਖਦੇ ਨੇ ਇਸ ਮਸਲੇ ਨੂੰ, ਕਿਉਂਕਿ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਪਰਚਾ ਹੈ ਜਿਹੜਾ ਉਹ ਦੋਸ਼ੀਆਂ ਤੇ ਦਰਜ ਕਰ ਦਿੱਤਾ ਗਿਆ ਹੈ, ਜ਼ਮਾਨਤ ਲੈ ਲਈ ਹੈ ਉਹਨਾਂ ਨੇ। ਸੋ ਕੀ ਕਾਰਨ ਆ ਧਰਨਾ ਲਾਉਣ ਦਾ, ਗੱਲ ਕਰਦੇ ਹਾਂ ਮਨਜੀਤ ਸਿੰਘ ਨਿਆਲ ਦੇ ਨਾਲ। ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਨਿਆਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਪ੍ਰਸ਼ਾਸਨ ਤਾਂ ਕਹਿ ਰਿਹਾ ਜੀ ਕਿ ਕਾਰਵਾਈ ਕਰ ਦਿੱਤੀ ਗਈ ਹੈ, ਜੋ ਦੋਸ਼ੀ ਸੀ ਜ਼ਮਾਨਤ ਦੇਣਾ ਕੋਰਟ ਦਾ ਕੰਮ ਹੈ ਜੀ, ਮਾਨਯੋਗ ਕੋਰਟ ਤੋਂ ਜ਼ਮਾਨਤ ਲੈ ਲਈ ਆ, ਕਾਰਵਾਈ ਹੋ ਗਈ ਹੈ, ਫੇਰ ਵੀ ਧਰਨਾ?
ਦੇਖੋ, ਚੰਗੀ ਗੱਲ ਹੈ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ। ਜਿਹੜੀ ਕਾਰਵਾਈ ਕੀਤੀ ਹੈ ਉਹ ਪ੍ਰਸ਼ਾਸਨ ਇਹ ਵੀ ਦੱਸਦੇ ਕਿ ਕਿਹੜੇ ਢੰਗ ਦੇ ਨਾਲ ਹੋਈ ਹੈ, ਕਿ ਉਸ ਦਿਨ ਐਫ ਆਰ ਆਈ ਦਰਜ ਕਰਤੀ ਜਿਸ ਦਿਨ ਇਹ ਸਮਾਨ ਬਰਾਮਦ ਹੋਇਆ, ਜਾਂ ਇੱਥੋਂ ਦੇ ਐਸ ਐਚ ਓ ਨੇ, ਕੋਤਵਾਲੀ ਐਸ ਐਚ ਓ ਹੈ ਜਿਹੜਾ, ਉਹਨੇ ਟਾਲ ਮਟੋਲ ਕਿੰਨੀ ਕੀਤੀ ਹੈ। ਜਾਣੀ ਸਰਕਾਰ ਦਾ ਕਿੱਡਾ ਵੱਡਾ ਪ੍ਰੈਸ਼ਰ ਹੋਣਾ ਕਿ ਇੱਕ ਐਫ ਆਰ ਆਈ ਦਰਜ ਕਰਾਉਣ ਵਾਸਤੇ ਸਾਨੂੰ ਐਸ ਪੀ ਨੂੰ, ਐਸ ਐਸ ਪੀ ਸਾਹਿਬ ਤੱਕ ਨੂੰ ਉਹ ਬਿਆਨ ਦਿਖਾ ਕੇ, ਜਿਹੜੇ ਬਿਆਨ ਕਿਸਾਨ ਦੇ ਉੱਤੇ ਉਹਦੇ ਮੁਤਾਬਕ ਫੇਰ ਐਫ ਆਰ ਆਈ ਦੇ ਵਿੱਚ ਵਾਧਾ ਹੋਇਆ। ਇੱਕ ਪੱਖ ਪੂਰਨ ਦੇ ਮਾਰਿਆਂ ਨੇ ਇੱਕ ਆਰਜੀ ਤੌਰ ਤੇ ਐਫ ਆਰ ਆਈ ਦਰਜ ਕੀਤੀ ਸੀ। ਪਹਿਲਾਂ ਤਾਂ ਉਹ ਤਾਂ ਐਫ ਆਰ ਆਈ ਉਸ ਕਿਸਾਨ ਦੀ ਦਰਜ ਹੋਈ ਹੈ ਜਿਹੜਾ ਲੌਂਗੋਵਾਲ ਦਾ ਕਿਸਾਨ ਸੀ, ਕਿਉਂਕਿ ਪੱਪੂ ਪੰਕਜ ਦੀ ਵਰਕਸ਼ਾਪ ਦੇ ਵਿੱਚੋਂ ਇੱਕ ਹੋਰ ਟਰਾਲੀ ਦਾ ਸਮਾਨ ਮਿਲਿਆ, ਜਿਹੜਾ ਸਾਡਾ ਅੰਮ੍ਰਿਤਸਰ ਜ਼ਿਲ੍ਹੇ ਦਾ ਕਿਸਾਨ ਹੈ ਉਹਦੀ ਟਰਾਲੀ ਦਾ ਸਮਾਨ ਮਿਲਿਆ, ਉਹਦੀ ਤਾਂ ਹਲੇ ਬਿਆਨ ਵੀ ਨਹੀਂ ਦਰਜ ਕੀਤੇ ਇਹਨਾਂ ਨੇ। ਉਹ ਐਫ ਆਰ ਆਈ ਵੀ ਹੋਣੀ ਇੱਕ ਤੇ
ਬਿਆਨ ਦਰਜ ਨਹੀਂ ਕੀਤੇ ਜੀ, ਕੋਈ ਪ੍ਰੈਸ਼ਰ ਆ, ਕੀ ਕਾਰਨ ਕੀ ਆ, ਬਿਆਨ ਕਿਉਂ ਨਹੀਂ ਦਰਜ ਹੋਏ?
ਦੇਖੋ, ਵੱਡਾ ਪ੍ਰੈਸ਼ਰ ਜਿਹੜਾ ਪੰਕਜ ਪੱਪੂ ਹੈ, ਇਹ ਦੇਵਮਾਨ ਦੀ ਸਹਿ ਦੇ ਉੱਤੇ ਇੱਥੇ ਪੂਰੀ ਗੁੰਡਾਗਰਦੀ ਦੇ ਨਾਲ, ਉਹਦੇ ਘਰ ਵਾਲੀ ਪ੍ਰਧਾਨ ਸੀਗੀ ਨਗਰ ਕੌਂਸਲ ਦੀ, ਪੂਰੀ ਗੁੰਡਾਗਰਦੀ ਨਾਲ ਇਹ ਪੂਰੇ ਨਾਭੇ ਦੇ ਵਿੱਚ ਆਪਦੀ ਦਾਦਾਗਿਰੀ ਦਿਖਾਉਂਦਾ ਰਿਹਾ ਤੇ ਪੂਰੀ ਚੋਰੀ ਦਾ ਵੀ ਇਹਦਾ ਵੱਡੇ ਇਹਦੇ ਕੋਲੇ ਇਹੋ ਜਿਹੇ ਗੁੰਡੇ ਰੱਖੇ ਹੋਏ ਆ ਜਿਹੜੇ ਚੋਰੀ ਦਾ ਸਮਾਨ ਲਿਆ ਕੇ ਇਹਦੀ ਵਰਕਸ਼ਾਪ ਤੋਂ ਵੱਢ ਟੁੱਕ ਕੇ ਵੇਚਦੇ, ਜਾਣੀ ਮੋਟਾ ਕੰਮ ਕਰਦੇ ਆ।
ਪਰ ਪੁਲਿਸ ਕਹਿ ਰਹੀ ਹੈ ਜੀ ਕਿ ਉਹੀ ਪਰਚੇ ਦੇ ਵਿੱਚ ਨਾਮ ਦਰਜ ਹੋ ਜਾਣਾ ਜੀ, ਅਸੀਂ ਕਰ ਦੇਣਾ ਹੈ।
ਉਸ ਪਰਚੇ ਦੇ ਵਿੱਚ ਕੀ ਤੁਕ ਬਣਦੀ ਹੈ ਦਰਜ ਕਰਨ ਦੀ, ਕਿਉਂਕਿ ਉਹ ਤਾਂ ਬਕਾਇਦਾ ਇੱਕ ਮਸਲਾ ਅੰਮ੍ਰਿਤਸਰ ਜ਼ਿਲ੍ਹੇ ਦਾ, ਉਹ ਕਿਸਾਨ ਦੇ ਬਿਆਨ ਵੱਖਰੇ ਦਰਜ ਹੋਣੇ ਚਾਹੀਦੇ ਨੇ, ਵੱਖਰਾ ਪਰਚਾ ਹੋਣਾ ਚਾਹੀਦਾ। ਇਹਦੇ ਵਿੱਚ ਜਿੰਨੇ ਸਾਜ਼ਿਸ਼ਕਰਤਾ ਨਾਲ ਨੇ ਬਕਾਇਦਾ ਉਹਨਾਂ ਦੇ ਨਾਮ ਦਰਜ ਹੋਣੇ ਚਾਹੀਦੇ ਆ, ਕਿਉਂਕਿ ਪੁਲਿਸ ਇੱਕ ਪੱਪੂ ਪੰਕਜ ਦਾ ਪੱਖ ਪੂਰ ਰਹੀ ਹੈ। ਜਦੋਂ ਪਹਿਲਾ ਪਰਚਾ ਦਰਜ ਹੋਇਆ ਬਈ ਜੀ, ਉਦੋਂ ਉਹਨੂੰ ਗ੍ਰਿਫਤਾਰ ਕਰਕੇ ਉਹਦਾ ਰਿਮਾਂਡ ਲੈਣ ਦਾ ਫਰਜ਼ ਬਣਦਾ ਸੀ ਪ੍ਰਸ਼ਾਸਨ ਦਾ। ਉਹਦੇ ਨਾਲ ਕਿੱਥੋਂ ਤੱਕ ਚੈਨ ਜੁੜੀ ਹੋਈ ਹੈ, ਕਿਹੜਾ ਉਹਦੇ ਵਿੱਚ ਹੋਰ ਇਨਵੋਲਵ ਹੈ ਵਿੱਚ, ਉਹ ਕੱਢਣਾ ਚਾਹੀਦਾ ਸੀ। ਪੁਲਿਸ ਨੇ ਉਸ ਨੂੰ ਬਚਾਉਣ ਦੇ ਲਈ ਟਾਈਮ ਦਿੱਤਾ ਤੇ ਉਹ ਦਿੱਤੇ ਹੋਏ ਟਾਈਮ ਦੇ ਮੁਤਾਬਕ ਉਹਨੂੰ ਜ਼ਮਾਨਤ ਦਾ ਸਮਾਂ ਮਿਲਿਆ। ਤੇ ਹੁਣ ਸਾਡੀ ਮੰਗ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਸਾਡਾ ਕਿਸਾਨ ਦਾ ਸਮਾਨ ਬਰਾਮਦ ਆ ਉਹਦੇ ਬਿਆਨ ਦਰਜ ਹੋਣ, ਉਹਦੇ ਨਾਂ ਤੇ ਬਕਾਇਦਾ ਐਫ ਆਰ ਆਈ ਦਰਜ ਹੋਵੇ, ਐਫ ਆਰ ਆਈ ਦਰਜ ਤੋਂ ਬਾਅਦ ਉਹਦੀ ਗ੍ਰਿਫਤਾਰੀ ਹੋਵੇ, ਉਹਦਾ ਰਿਮਾਂਡ ਲਿਆ ਜਾਵੇ ਤੇ ਚੈਨ ਜੋੜੀ ਜਾਵੇ ਅੱਗੇ ਕਿੱਥੇ, ਕਿਉਂਕਿ ਇਹਦੇ ਵਿੱਚ ਤਾਂ ਮਨਦੀਪ ਸਿੱਧੂ ਰਿਟਾਇਰਡ ਡੀਆਈਜੀ ਵੀ ਸ਼ਾਮਲ ਨੇ, ਉਹਦੀ ਕਹਿਣ ਤੇ ਜਿਹੜਾ ਬੜੇ ਵਾਅਦੇ ਕਰਦਾ ਸੀ ਕਿਸਾਨਾਂ ਨਾਲ ਕਿ ਇੱਕ ਅਸੀਂ ਸੂਈ ਵੀ ਨਹੀਂ ਹੱਲਣ ਦਿੰਦੇ, ਜਾਣੀ ਉਹਦੇ ਆਦੇਸ਼ਾਂ ਦੇ ਆਧਾਰ ਤੇ ਹੀ ਲੁੱਟ ਹੋਈ ਹੈ। ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ, ਇੱਥੋਂ ਦਾ ਐਮਐਲਏ ਦੇਵਮਾਨ ਦਾ ਪੂਰਾ ਹੱਥ ਹੈ, ਇਨਵੋਲਵ ਹੈ।
ਪਰ ਦੇਵ ਮਾਨ ਜੀ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ ਜੀ, ਜੋ ਬਣਦੀ ਕਾਰਵਾਈ ਆ ਦੋਸ਼ੀਆਂ ਤੇ ਕੀਤੀ ਜਾਊਗੀ, ਹਰ ਟਾਈਮ ਕਿਸਾਨਾਂ ਦੇ ਨਾਲ ਖੜੇ ਆ।
ਜੇ ਹਰ ਟਾਈਮ ਕਿਸਾਨਾਂ ਦੇ ਨਾਲ ਖੜੇ ਹੁੰਦੇ, ਪਹਿਲਾਂ ਦਿੱਲੀ ਅੰਦੋਲਨ ਦੇ ਵਿੱਚ ਇਹ ਧਰਨਿਆਂ 'ਚ ਬੈਠੇ ਹੈ, ਇਹਨਾਂ ਦੀ ਸਰਕਾਰ ਉਹਨਾਂ ਧਰਨਿਆਂ 'ਚ ਵੀ ਲੋਕਾਂ ਨੇ ਬਣਾਈ ਹੈ।
ਹੂੰ
ਜੇ ਕਿਸਾਨਾਂ ਦੇ ਨਾਲ ਹੁੰਦੇ ਤਾਂ ਬਾਈ ਇਹਨਾਂ ਦਾ ਫਰਜ਼ ਨਹੀਂ ਬਣਦਾ ਸੀ ਕਿ ਜਬਰੀ ਅੰਦੋਲਨ ਉਠਾਇਆ ਜਾਂਦਾ। ਗੱਲ ਕਰਦੇ ਕਿਸਾਨਾਂ ਨਾਲ, ਗੱਲ ਕਰਕੇ ਸਮਾਂ ਮੰਗਦੇ, ਕੇਂਦਰ ਦੇ ਮੰਤਰੀਆਂ ਨਾਲ ਗੱਲ ਕਰਦੇ, ਫੇਰ ਤਾਂ ਅਸੀਂ ਮੰਨ ਲੈਂਦੇ ਕਿਸਾਨਾਂ ਦੇ ਨਾਲ। ਜਦੋਂ ਅੱਜ ਆਹ ਲੋਕਾਂ ਦੀ ਤਾਕਤ ਦਿਖਦੀ, ਅੱਜ ਬੋਲਦੇ ਆ ਕਿ ਅਸੀਂ ਕਿਸਾਨਾਂ ਨਾਲ।
ਹੂੰ
ਉਦੋਂ ਪਹਿਲਾਂ ਇਹਨਾਂ ਦੀ ਜ਼ਬਾਨ ਚੋਂ ਜਿਸ ਦਿਨ
ਅਸਤੀਫਾ ਮੰਗ ਲਿਆ ਜੀ, ਅਸਤੀਫਾ ਲੈ ਲਿਆ ਗਿਆ ਉਹਨਾਂ ਦੀ ਮਿਸਿਜ ਤੋਂ।
ਅਸਤੀਫਿਆਂ ਨਾਲ ਇਨਸਾਫ ਹੋ ਗਏ ਬਾਈ।
ਹੂੰ
ਇਹ ਤਾਂ ਪੋਲੀਟੀਕਲ ਸਟੰਟ ਹੈ ਇਹਨਾਂ ਦੇ ਖੇਡਦੇ ਵੀ ਉਹ ਤੋਂ ਅਸਤੀਫਾ ਲੈ ਲਿਆ ਜੀ, ਅਸੀਂ ਸਾਈਡ ਤੇ ਕਰਤੇ।
ਹੂੰ
ਅਸਤੀਫਾ ਲੈ ਕੇ ਕਿਸਾਨਾਂ ਦਾ ਪੇਟਾ ਭਰਿਆ ਗਿਆ, ਕਿਸਾਨਾਂ ਦੀ ਭਰਪਾਈ ਹੋ ਗਈ। ਕਰੋੜਾਂ ਰੁਪਈਆਂ ਦਾ ਬਜਟ ਜਿਹੜਾ ਨੁਕਸਾਨ ਹੋਇਆ, ਲੂਣ ਤੋਂ ਲਾ ਕੇ ਟਰੈਕਟਰਾਂ ਤੋਂ ਖਾਣ ਪੀਣ ਵਾਲੇ ਸਿਲੰਡਰ, ਫਰਿੱਜ, ਏਸੀ ਐਰਾ ਵਗੈਰਾ, ਕਿਹੜੇ ਕਿਸਾਨ ਨੂੰ ਦੇਤਾ ਇਹਨਾਂ ਨੇ? ਕਿਹੜੇ ਕਿਸਾਨ ਦੀ ਟਰਾਲੀ ਦੀ ਭਰਪਾਈ ਕਰਤੀ? ਕਿੰਨੀ ਲੁੱਟ ਜਿੰਨੀ ਹੋਈ ਹੈ ਉਹਦੇ ਵਿੱਚੋਂ ਇੱਕ ਇੰਚ, ਇੱਕ ਰੱਤੀ ਭਰ ਸਮਾਨ ਦੀ ਭਰਪਾਈ ਸਰਕਾਰ ਨੇ ਕਰਤੀ।
ਹੂੰ
ਅਸਤੀਫੇ ਨਾਲ ਸਾਨੂੰ ਇਨਸਾਫ ਮਿਲ ਗਿਆ।
ਪਰ ਦੇਵ ਮਾਨ ਜੀ ਨੂੰ ਕਿਸੇ ਪਿੰਡ ਦੇ ਵਿੱਚ ਕਿਸਾਨਾਂ ਨੇ ਘੇਰਿਆ ਸੀ ਜੀ, ਗਮਦੂਰ ਜੀ ਸੀ, ਬਾਈ ਜੀ ਸੀ, ਮੱਲੇਵਾਲ ਪਿੰਡ ਦੇ ਵਿੱਚ, ਕਿ ਜੀ ਸਾਡੀਆਂ ਟਰਾਲੀਆਂ ਚੋਰੀ ਹੋਈਆਂ ਨੇ। ਉਹ ਕਹਿੰਦੇ ਸੀ ਲਿਖਤੀ ਸਾਨੂੰ ਦੇ ਦਿਓ, ਜੇ ਕੋਈ ਇਦਾਂ ਦਾ ਕੰਮ ਕਰਿਆ ਅਸੀਂ ਕਾਰਵਾਈ ਕਰਾਵਾਂਗੇ। ਤੇ ਹੁਣ ਲਿਖਤੀ ਦੇਤਾ ਹੋਊਗਾ ਬਾਈ ਜੀ, ਸਾਰਾ ਕਰਿਆ ਹੋਊ।
ਸਾਡੇ ਮੋਰਚੇ ਦੇ ਆਗੂ ਨੇ ਗੁਰਅਮਨੀਤ ਸਿੰਘ ਮੰਗਟ, ਉਹਨਾਂ ਨੇ ਬਕਾਇਦਾ ਮੀਡੀਆ ਦੇ ਉੱਤੇ ਕੱਲੀ ਕੱਲੀ ਡਿਟੇਲ ਬੋਲੀ ਹੈ ਕਿ ਤਿੰਨ ਕਰੋੜ ਪੈਂਹਠ ਲੱਖ ਸਤੱਤਰ ਲੱਖ ਕੁਛ ਸੌ ਰੁਪਈਏ ਵੀ ਇੰਨਾ ਨੁਕਸਾਨ ਹੋਇਆ, ਉਹਦੀ ਲਿਸਟ ਕਿਹਨੂੰ ਦਈਏ, ਕਿਹਨੇ ਮੰਗੀ ਆ ਸਾਡੇ ਤੋਂ ਬਾਈ?
ਦੇਵ ਮਾਨ ਜੀ ਮੰਗ ਰਹੇ ਸੀ ਜੀ।
ਦੇ ਦੇ ਮਾਨ ਨੇ ਤਾਂ ਹੁਣ ਮੰਗੀ ਆ ਜਦੋਂ ਇਧਰੋਂ ਲੋਕਾਂ ਦੀ ਤਾਕਤ ਦੇ ਛਿੱਤਰ ਪੈਣ ਲੱਗੇ ਸਿਰ 'ਚ। ਉਦੋਂ ਪਹਿਲਾਂ ਕਿਹੜੇ ਮੰਤਰੀ ਨੇ ਮੰਗ ਲਈ?
ਹੂੰ
ਅਸੀਂ ਅੱਜ ਦੇ ਦਾਂ ਦੇ ਮੰਨ ਲੈ ਜੇ ਕਰਾ ਦੇ ਭਰਪਾਈ ਅੱਜ ਬੈਠੇ ਬੈਠੇ ਸਾਡੀ ਉਰੇ, ਮੰਨ ਲਾਂਗੇ ਗੱਲ ਕਿ ਲੋਕ ਪ੍ਰਤੀ ਚਿੰਤਤ ਨੇ, ਇਹ ਕਿਸਾਨਾਂ ਤੇ ਮਜ਼ਦੂਰਾਂ ਦੇ ਪੱਖੀ ਨੇ।
ਹੂੰ
ਇਹ ਆਮ ਆਦਮੀ ਲੋਕਾਂ ਦੀ ਸਰਕਾਰ ਨਹੀਂ, ਇਹ ਲਟੇਰਿਆਂ ਦੀ ਸਰਕਾਰ ਹੈ। ਇਹਨਾਂ ਨੇ ਆਪਦੇ ਢਿੱਡ ਭਰਿਆ, ਆਪਦੇ ਘਰ ਭਰਿਆ, ਨਾ ਇਹ ਇਹਨਾਂ ਦੇ ਆ ਲੋਕ ਕੁਛ ਲੱਗਦਾ। ਇਹਨਾਂ ਨੂੰ ਵੋਟਾਂ ਵੇਲੇ ਜ਼ਿਆਦਾ ਆਉਂਦੇ ਆ, ਉਹ ਆਉਣ ਵਾਲਾ ਸਮਾਂ ਵੀ ਦੱਸੂਗਾ। ਦਿਖਾਵਾਂਗੇ ਇਹਨਾਂ ਨੂੰ ਕਿ ਤੁਹਾਡੇ ਜਿਹੜੇ ਆ ਜ਼ਬਰਾਂ ਦੇ ਨਾਲ ਜਿਹੜੇ ਅੰਦੋਲਨ ਖਨੌਰੀ ਤੇ ਸ਼ੰਭੂ ਤੋਂ ਉਠਾਏ ਆ, ਇਹਦਾ ਹਿਸਾਬ ਕਿਤਾਬ ਤਾਂ ਅਸੀਂ ਕਰਾਂਗੇ।
ਜੇ ਖਨੌਰੀ ਤੇ ਸ਼ੰਭੂ ਤੋਂ ਉਠਾ ਸਕਦੇ ਨੇ ਜੀ, ਇੱਥੇ ਵੀ ਜ਼ਬਰ ਹੋ ਸਕਦਾ ਹੈ।
ਕੋਈ ਗੱਲ ਨਹੀਂ, ਕਰ ਲੈਣ ਬਈ, ਖੁੱਲਾ ਪਿਆ ਮੈਦਾਨ, ਜਦ ਮਰਜ਼ੀ ਆ ਜਾਣ, ਜੀ ਆਇਆਂ ਨੂੰ, ਜਿਹੜਾ ਮਰਜ਼ੀ ਆ ਜੇ ਜੀ ਆਇਆਂ ਨੂੰ ਠਾ ਦੇਣ।
ਹੂੰ ਹੂੰ ਹੂੰ
ਖੁੱਲਾ ਚੈਲੰਜ ਆ ਇਹ ਸਰਕਾਰ ਨੂੰ ਕਿ ਅੱਜ ਠਾ ਦਿਓ ਤੁਸੀਂ, ਫਿਰ ਨਿਬੜਾਂਗੇ ਅੱਗੇ ਆ ਕੇ। ਕੋਈ ਦਿੱਕਤ ਨਹੀਂ, ਕੋਈ ਪਰਵਾਹ ਨਹੀਂ। ਅਸੀਂ ਸਾਡਾ ਰਾਈਟ ਹੈ, ਅਸੀਂ ਆਪਦੇ ਹੱਕ ਵਾਸਤੇ ਬੈਠੇ ਹਾਂ। ਜੇ ਪ੍ਰਸ਼ਾਸਨ ਆਪਦੀ ਤਾਕਤ ਨਾਲ ਸਰਕਾਰ ਆਪਣਾ ਜ਼ੋਰ ਅਜਮਾਈ ਕਰਨਾ ਚਾਹੁੰਦੀ ਹੈ ਤਾਂ ਹੁਣੇ ਆ ਕੇ ਕਰ ਲੇ, ਇਹ ਖੁੱਲ੍ਹਾ।
ਮੰਗ ਕੀ ਹੈ ਜੀ ਹੁਣ?
ਮੰਗ ਸਾਡੀ ਦੂਜੀ ਐਫ ਆਰ ਆਈ ਦਰਜ ਹੋਵੇ, ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦਾ ਕਿਸਾਨ ਆ ਸਾਡਾ ਗੁਰਮੇ ਗੁਰਬਾਜ ਸ਼ਾਇਦ ਉਹਦਾ ਨਾਂ ਹੈ, ਤੇ ਉਹ ਐਫ ਆਰ ਆਈ ਦਰਜ ਹੋ ਕੇ ਪੱਕੂ ਅ, ਪੱਪੂ ਪੰਕਜ ਨੂੰ ਗ੍ਰਿਫਤਾਰ ਕਰਕੇ ਉਹਦਾ ਰਿਮਾਂਡ ਲੈ ਕੇ ਉਹ ਤੋਂ ਪੁੱਛਤਾਛ ਕਰੀ ਜਾਵੇ ਤੇ ਸਾਡੇ ਲੋਕਾਂ ਦੇ ਸਮਾਨ ਦੀ ਭਰਪਾਈ ਕਰੀ ਜਾਵੇ। ਉਹ ਅੱਜ ਦੀ ਮੰਗ ਸਾਡੀ ਇਹ।
ਧਰਨਾ ਹੁਣ ਨਿਰੰਤਰ ਹੈ ਜੀ?
ਸਾਡਾ ਧਰਨਾ ਹਾਲੇ ਸਾਡੇ ਆਗੂ ਆਉਂਦੇ ਆ, ਸਾਡਾ ਇਹ ਨਿਰੰਤਰ ਹੀ ਚੱਲੂਗਾ ਹਾਂਜੀ।
ਜੀ। ਜੀ, ਹੋਰ ਵੀ ਬਾਈ ਜੀ ਨੇ। ਹਾਂਜੀ, ਕੀ ਨਾਮ ਹੈ ਜੀ?
ਵੀਰੇ, ਜਗਰੂਪ ਸਿੰਘ ਨਾਂ ਹੈ ਮੇਰਾ ਮੈਂ ਚਾਹੁੰਦਾ ਇਹ ਭਗਤ ਸਿੰਘ ਭਗਤ ਸਿੰਘ ਦੇ ਸਮਾਧੀ ਤੇ ਸਹੁੰ ਖਾ ਕੇ ਸਰਕਾਰ ਬਣੀ ਸੀ, ਠੀਕ ਹੈ, ਤੇ ਇਹ ਉਹਦੇ ਪਾਏ ਪੂਰਨਿਆਂ ਦੇ ਅਨੁਸਾਰ ਚੱਲ ਰਹੀ ਹੈ, ਠੀਕ ਹੈ।
ਜੀ। ਹੂੰ
ਜਿਹੜੇ ਚੋਰ ਨੇ ਜਿਹੜੇ ਚੋਰ ਨੇ ਜਿਹੜੇ ਜਿਹੜੇ ਚੋਰ ਨੇ ਉਹ ਬਹੁਤ ਸਪੀਡ ਨਾਲ ਅੱਗੇ ਵਧ ਰਹੇ ਨੇ ਤੇ ਗੁਰਲਾਲ ਘਨੌਰ ਨੂੰ ਤੇ ਪੱਪੂ ਪੰਕਜ ਨੂੰ ਛੱਬੀ ਜਨਵਰੀ ਨੂੰ ਸਨਮਾਨਿਤ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਚੋਰ ਕਿੱਥੇ ਕਿੱਥੋਂ ਮਿਲਦੇ ਨੇ?
ਹੂੰ ਹੂੰ ਹੂੰ
ਜੇ ਭਗਤ ਸਿੰਘ ਅੱਜ ਜਿਉਂਦੇ ਹੁੰਦੇ ਤਾਂ ਉਹ ਇਹ ਬਿਲਕੁਲ ਮੰਨਦੇ ਵੀ ਮੈਂ ਇਹੋ ਜਿਹਾ ਦੇਸ਼ ਮੰਗਦਾ ਸੀਗਾ। ਇਹ ਕਹਿੰਦੇ ਸੀਗੇ ਪਿੰਡਾਂ 'ਚੋਂ ਸਰਕਾਰ ਚੱਲੂਗੀ, ਪਿੰਡਾਂ ਦੇ ਲੋਕ ਤਾਂ ਆਹ ਤੁਰੇ ਫਿਰਦੇ ਨੇ।
ਹੂੰ
ਪਿੰਡਾਂ ਦੇ ਲੋਕਾਂ ਦੀ ਤਾਂ ਸੁਣੀ ਵੀ ਨਹੀਂ ਜਾਂਦੀ, ਸੁਣੀ ਵੀ ਨਹੀਂ ਜਾਂਦੀ ਹੈਗੀ। ਉਹ ਅਫਸਰ ਗੱਲ ਵੀ ਕਰਨ ਨੂੰ ਤਿਆਰ ਨਹੀਂ ਹਨ। ਐਦੋਂ ਕੁਛ ਦਿਨ ਪਹਿਲਾਂ ਜਾਲਾਂ ਤੋਂ ਇਹੀ ਭਾਈਚਾਰਾ ਬੈਠਾ ਸੀਗਾ, ਉੱਥੋਂ ਚੱਕ ਕੇ ਧੱਕੇ ਨਾਲ ਧੱਕੇ ਨਾਲ ਐਨ ਐਚ I ਦੀ ਸੜਕ ਕੱਢਣ ਲੱਗ ਗਏ, ਐਨ ਐਚ I ਵਾਲਿਆਂ ਨੂੰ ਕਬਜ਼ਾ ਲੈ ਕੇ ਦੇਣ ਲੱਗ ਗਏ ਬਿਨਾਂ ਪੈਸੇ ਦਿੱਤੇ ਕਿਸਾਨਾਂ ਨੂੰ। ਤੇ ਇਹਨਾਂ ਨੂੰ ਮਤਲਬ ਸਨਮਾਨਿਤ ਕੀਤਾ ਜਾਣਾ ਚਾਹੀਦਾ, ਕਿਉਂਕਿ ਜਦੋਂ ਚੋਰਾਂ ਦੇ ਵੱਸ ਪੈ ਗਈ, ਹੁਣ ਚੋਰਾਂ ਨੂੰ ਚੋਰ ਚੋਰੀ।
ਹੂੰ ਉਹ ਤਾਂ ਕਹੇ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਮੈਂ ਖੁਦ ਕਿਸਾਨਾਂ ਦਾ ਪੁੱਤ ਹਾਂ ਜੀ।
ਕੌਣ? ਉਹ ਕਿਸਾਨਾਂ ਦਾ ਪੁੱਤ ਕਿੱਥੇ ਹੈ? ਉਹ ਮਾਸਟਰ ਦਾ ਮੁੰਡਾ ਯਾਰ, ਹੁੰਦੀ ਸੁੰਦੀ ਗੱਲ ਕਰੋ। ਉਹ ਕਿਸਾਨਾਂ ਦਾ ਮੁੰਡਾ, ਉਹ ਕਦੇ ਪਿੰਡ ਰਹਿ ਕੇ ਅ, ਉਹਦਾ ਉਹਦਾ ਕਿੱਤਾ ਮਤਲਬ ਅ, ਉਹ ਰਿਹਾ ਅ, ਲੋਕਾਂ ਦਾ ਮਨੋਰੰਜਨ ਕਰਨਾ ਰਿਹਾ, ਨਾ ਕਿ ਖੇਤੀ ਕਰਨਾ ਰਿਹਾ। ਉਹਨੇ ਕਦੋਂ ਕਿਆਰੇ ਤੋੜੇ ਨੇ?
ਉਹ ਤਾਂ ਕਹਿੰਦੇ ਜੀ ਅਸੀਂ ਸਾਰਾ ਕੁਝ ਕੀਤਾ।
ਕਦੋਂ ਕਦੋਂ ਕਿਹੜੇ ਸਾਲ 'ਚ
ਹੂੰ
ਕਿਹੜੇ ਸਾਲ 'ਚ ਕੀਤਾ?
ਹੂੰ ਤੇ ਮੰਗ ਕੀ ਕਰਦੇ ਹੋ ਜੀ ਤੁਸੀਂ?
ਅਸੀਂ ਮੰਗ ਕਰਦੇ ਹਾਂ ਸਾਡ- ਸਾਨੂੰ ਇਨਸਾਫ ਮਿਲੇ। ਸਾਨੂੰ ਤਾਂ ਇਨਸਾਫ ਤਾਂ ਕਿਤੇ ਮਿਲਦਾ ਹੀ ਨਹੀਂ ਹੈਗਾ। ਆ ਹੁਣ ਇੰਨੇ ਲੋਕ ਇਕੱਠੇ ਹੋਏ ਨੇ, ਇਹ ਬੇਇਨਸਾਫੀ ਦੇ ਖਿਲਾਫ ਹੀ ਇਕੱਠੇ ਹੋਏ ਨੇ। ਇਹ ਟਰਾਲੀ ਦਾ
ਪੁਲਿਸ ਪ੍ਰਸ਼ਾਸਨ ਕਹਿੰਦਾ ਜੀ ਕਾਰਵਾਈ ਕਰ ਦਿੱਤੀ ਗਈ ਆ।
ਇੱਕ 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 ਟਰਾਲੀ ਦੀ ਕੀਤੀ ਹੈ।
ਹੂੰ ਉਹ ਕਹਿੰਦੇ ਜੀ ਉਹਦੇ ਵਿੱਚ ਦੂਜਾ ਵੀ ਨਾਮ
ਨਾ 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 ਨਾ, ਨਹੀਂ ਹੋ ਸਕਦਾ, ਨਹੀਂ ਹੋ ਸਕਦਾ, ਹੋ ਹੀ ਨਹੀਂ ਸਕਦਾ।
ਹੂੰ ਹੂੰ
ਨਾ, ਉਹਨੂੰ ਜ਼ਮਾਨਤ ਦਬਾ ਕੇ ਫੇਰ ਕਾਰਵਾਈ ਕੀਤੀ ਹੈ ਉਹਦੇ ਤੇ।
ਹੂੰ
ਪਹਿਲਾਂ ਉਹਨੂੰ ਜ਼ਮਾਨਤ ਵਾਸਤੇ ਐਫ ਆਈ ਆਰ the copy ਦਿੱਤੀ ਗਈ, ਉਹ ਜਦ ਨੂੰ ਉਹ ਜ਼ਮਾਨਤ ਕਰਾ ਗਿਆ। ਕਿਉਂ ਉਹਦਾ ਰਿਮਾਂਡ ਨਹੀਂ ਲੈਣਾ ਚ- ਚਾਹੀਦਾ ਸੀਗਾ ਚੋਰ ਦਾ? ਜਿਹੜਾ ਬਾਕੀ ਦਾ ਸਮਾਨ ਸੀਗਾ ਉਹ ਤੋਂ ਉਹ ਨਹੀਂ ਬਰਾਮਦ ਕਰਾਉਣਾ ਚਾਹੀਦਾ ਸੀਗਾ? ਜੇ ਉਹ ਕਹਿੰਦੇ ਨੇ ਵੀ ਉਹ ਉਹ ਕ- ਵੀ ਇਹਦੇ ਵਿੱਚ ਦਰਜ ਹੋਊਗੀ, ਤਾਂ ਉਹ ਅ, ਦੂਜੀ ਦੂਜੀ ਟਰਾਲੀ ਦਾ ਕੇਸ ਵੀ ਇਹਦੇ ਵਿੱਚ ਲਿਖ ਦਾਂਗੇ, ਠੀਕ ਹੈ, ਤਾਂ ਫਿਰ ਉਹ ਬਾਈ ਰਿਮਾਂਡ ਲਿਆ ਲਿਆ ਜਾਣਾ ਚਾਹੀਦਾ ਸੀਗਾ, ਉਹ ਤੋਂ ਪ੍ਰਾਪਤ ਕੀਤੇ ਹੋਣਾ ਸੀਗਾ ਉਹ।
ਉਹ ਤਾਂ ਉਹਨੂੰ ਬੁਲਾਇਆ ਵੀ ਨਹੀਂ ਕਿਸੇ ਨੇ, ਉਹਦੀ ਬਾਹਰ ਬਾਹਰ ਜ਼ਮਾਨਤ ਹੋਊਗੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਜੋ ਧਰਨਾ ਲਗਾਇਆ ਗਿਆ ਹੈ? ਕਹਿ ਰਹੇ ਨੇ ਕਿ ਪ੍ਰਸ਼ਾਸਨ ਨੇ ਸਹੀ ਕਾਰਵਾਈ ਨਹੀਂ ਕਰੀ, ਕਿਸਾਨ ਕਹਿ ਰਹੇ ਨੇ।
ਤਾਂ ਕਾਨੂੰਨ ਦੇ, ਚਲੋ ਸਾਡੇ ਕੋਲ ਪਰਚਾ ਦਰਜ ਹੈ ਜੀ, ਜੋ ਕਾਨੂੰਨ ਦੀ ਪ੍ਰ- ਪ੍ਰਤੀਗਿਆ ਹੈ, ਉਹਦੇ ਪ- ਪ੍ਰਤੀਗਿਆ ਮੁਤਾਬਕ ਜਿਹੜੀ ਹੈ ਕਾਰਵਾਈ ਹੋਈ ਹੈ ਤੇ ਜੋ ਅ, ਬੰਦੇ ਦੀ ਬੇਲ ਹੋ ਚੁੱਕੀ ਹੈ, ਅਰੈਸਟ ਉਹਦੀ ਪਾ ਲਈ, ਸ਼ਾਮਲ ਤਫਤੀਸ਼ ਕਰ ਲਿਆ ਉਹਦਾ।
ਜੀ ਜੀ ਜੀ
ਜੋ ਸਾਡੀ ਕਾਨੂੰਨ ਦੀ ਪ੍ਰਕਿਰਿਆ ਉਹ ਅਸੀਂ ਪੂਰੀ ਕਰ ਚੁੱਕੇ ਹਾਂ।
ਜੀ ਕਹਿੰਦੇ ਜੀ ਸਾਥ ਦਿੱਤਾ ਜੀ, ਕਹਿੰਦੇ ਪਹਿਲਾਂ ਜਦੋਂ ਪਰਚਾ ਦਰਜ ਹੋਇਆ ਉਦੋਂ ਹੀ ਅਰੈਸਟ ਕਿਉਂ ਨਹੀਂ ਹੋਇਆ, ਇਦਾਂ ਕਹਿ ਰਹੇ ਨੇ। ਅਸੀਂ ਕਿਹਾ ਕਿਸਾਨਾਂ ਨੂੰ ਕਿ ਪੂਰੀ ਪ੍ਰੋਪਰ ਜਿਹੜੀ ਪ੍ਰਕਿਰਿਆ ਹੈ ਉਹਦੇ ਤਹਿਤ ਕਾਰਵਾਈ ਹੋਈ ਆ, ਕੋਰਟ ਤੋਂ ਅਗਾਹੂ ਜ਼ਮਾਨਤ ਮਿਲ ਚੁੱਕੀ ਆ, ਤੇ ਉਹ ਕਹਿੰਦੇ ਜੀ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੋਇਆ ਸਾਰਾ ਕੁਝ।
ਅਹ ਇਹ ਮਿਲੀ ਭੁਗਤਣਾ ਜੀ, ਜੋ ਪਰ- ਪਰਚਾ ਦਰਜ ਹੁੰਦਾ ਸਫਾ ਮਿਸਲ ਦੇ ਉੱਤੇ, ਜੇ ਜਿੰਨਾ ਚਿਰ ਉਹਦੇ ਖਿਲਾਫ ਕੋਈ ਸਬੂਤ ਜਾਂ ਕੋਈ ਗੱਲ ਨਹੀਂ ਹੁੰਦਾ, ਓਨਾ ਚਿਰ ਆਪਾਂ ਉਹਨੂੰ ਅਰੈਸਟ ਨਹੀਂ ਕਰ ਸਕਦੇ। ਪਰਚਾ ਦਰਜ ਹੋ ਗਿਆ, ਰੇਡਾਂ ਉਹਦੇ ਕੀਤੀਆਂ ਨੇ, ਉਹ ਤੋਂ ਬਾਅਦ ਉਹ ਕੋਰਟ ਚਲੇ ਗਿਆ, ਕੋਰਟ ਤੋਂ ਬਾਅਦ ਉਹਦੀ ਜੋ ਅ, ਜੱਜ ਸਾਹਿਬ ਵੱਲੋਂ ਉਹਦੀ ਬੇਲ ਹੋਈ ਹੈ, ਉਹਨੂੰ ਸ਼ਾਮਲ ਤਫਤੀਸ਼ ਕਰ ਲਿਆ, ਅਗਲੀ ਜੋ ਹੈ ਕਾਰਵਾਈ ਪੂਰੀ ਚੱਲ ਰਹੀ।
ਹੂੰ ਧਰਨੇ ਦਾ ਕਿੱਦਾਂ ਜੀ ਇਹ ਗੱਲ ਹੋਈ ਆ ਕੋਈ ਅਣਮਿੱਥੇ ਸਮੇਂ ਲਈ ਕਹਿ ਰਹੇ ਸੀ ਸਵੇਰੇ?
ਤੋ ਅ, ਇਹਨਾਂ ਨਾਲ ਕਰਾਂਗੇ, ਗੱਲ ਕਰਾਂਗੇ ਜੀ, ਪ੍ਰਧਾਨ ਹੋਣਾਂ ਨਾਲ ਗੱਲ ਕਰਾਂਗੇ, ਡਿਪਟੀ ਸਾਹਿਬ ਵੀ ਗੱਲ ਕਰਨਗੇ, ਜੋ ਇਹਨਾਂ ਨਾਲ ਬੈਠ ਕੇ ਕੋਈ ਸੋਲੂਸ਼ਨ ਹੋਊਗਾ ਉਹਦਾ ਬੈਟਰ ਵੇ ਆਊਟ ਸੋਲੂਸ਼ਨ ਕੱਢਾਂਗੇ।
ਜੀ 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 ਧੰਨਵਾਦ ਜੀ। ਹਾਂਜੀ, ਇਹ ਸਨ ਐਸਐਚਓ ਚੀਮਾ ਸਾਹਿਬ ਜਿਹੜੇ ਕਹਿ ਰਹੇ ਨੇ, ਸਰਬਜੀਤ ਚੀਮਾ ਜੀ, ਕਿ ਪ੍ਰੋਪਰ ਜੋ ਪ੍ਰਕਿਰਿਆ ਹੈ ਕਾਨੂੰਨ ਦੇ ਤਹਿਤ ਕਾਰਵਾਈ ਕੀਤੀ ਗਈ ਆ, ਜੋ ਵੀ ਅੱਗੇ ਇਹਨਾਂ ਨਾਲ ਗੱਲਬਾਤ ਕਰਾਂਗੇ ਹੋਊਗੀ, ਉਹਦੇ ਤਹਿਤ ਮਸਲੇ ਦਾ ਹੱਲ ਆ ਜਿਹੜਾ ਉਹ ਕੀਤਾ ਜਾਊਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।